ਉਹਨੂੰ ਲੜਨ ਦਾ ਜਨੂਨ ਨਵੀਂ ਉਮਰ ਨਵਾਂ ਖੂਨ ਗੁਰਪਵਾਂ ਵੱਡਾ ਸੀ ਉਹਦੇ ਛੋਟਾ ਇਥੇ ਪੈਰੋਂ ਹੁੰਦਾ ਸੀਗਾ ਪੈਰੋਂ ਕਹਿੰਦੇ ਸੀ ਕਾਲਾ ਤਨੋਂ ਲੇੜਾ ਤਾਂ ਇਹਦੇ ਨਾਲ ਵੀ ਅਸੀਂ ਰਹੇ ਹਾਂ ਚਲੋ ਉਹ ਇੱਕ ਦੌਰ ਹੁੰਦਾ ਕਿ ਅਸੀਂ ਉਧਰ ਨੂੰ ਟਾਂ ਟਾਂ ਨਹੀਂ ਆਉਂਦੇ ਰਹੇ ਹਨ ਫਿਰ ਕਬਜੇ ਕੁਬਜੇ ਉਹ ਲੜ ਰਮ ਪੜ ਰਮ ਸਾਰਾ ਖਸ ਹੋ ਗਿਆ ਜ਼ਿੰਦਗੀ ਚ ਜਮੀਨਾ ਜੂਨਾ ਵੀ ਦੱਬ ਲੈਂਦੇ ਸਾਨੂੰ ਐਵੇਂ ਕਹਿੰਦੇ ਉਹ ਵੀ ਇੱਕ ਦੌਰ ਰ ਪ੍ਰਜਿੰਦਿਕ ਦਾ ਟਰਨਿੰਗ ਪੁਆਇੰਟ ਕਿੱਥੇ ਹੋ ਇਹਦਾ ਮੈਂ ਸ਼ੁਰੂ ਤੇ ਮੈਨੂੰ ਪੜਨ ਦੀ ਬਹੁਤ ਚੇਟਕ ਰਹੀ ਹੈ ਕਿਤਾਬਾਂ ਪੜਨੀਆਂ ਅਖਬਾਰ ਪੜਨੇ ਚੰਗੇ ਬੰਦਿਆਂ ਦੀ ਸੰਗਤ ਕਰਨੀ ਚੰਗੇ ਮੈਂ ਮੈਂ ਕਾਮਰੇਡਾਂ ਨਾਲ ਪੁਸਟਾਂ ਲਾਇਆ ਕਾਮਰੇਡ ਖਰ ਇਹ ਜੀ ਕੱਲੋਂ ਬਹੁਤ ਅੱਗੇ ਨੇ ਪੜ੍ਹਾਈ ਵਾਲੇ ਪੱਖ ਤੋਂ ਕਿਤਾਬਾਂ ਖਤੂ ਵਾਲੇ ਪੱਖ ਤੋਂ ਉਹਨਾਂ ਨੂੰ ਦੁਨੀਆ ਦੀ ਜਾਣਕਾਰੀ ਹੁੰਦੀ ਹੈ ਇਹ ਨਿਯੋ ਕੱਲੇ ਪੰਜਾਬ ਦੀ ਅੱਖੀ ਰੱਖਦੇ ਜਿਹੜੇ ਚੰਗੇ ਕਾਮਰੇਡ ਹੈ ਉਹਨਾਂ ਨੂੰ ਸਾਰੀ ਦੁਨੀਆ ਦਾ ਪਤਾ ਵੀ ਉਰੂਚ ਕੀ ਹੋਊਗਾ ਚੀਜ਼ ਕੀ ਹੋਈ ਜਾਂਦਾ ਅਮਰੀਕਾ ਕੀ ਕਰੀ ਜਾਂਦਾ ਉਹਨਾਂ ਨਾਲ ਵੀ ਮੇਰੀ ਸੰਗਤ ਰਹੀ ਉਹਨਾਂ ਨੂੰ ਬੜਾ ਉਹਨਾਂ ਤੋਂ ਮੈਨੂੰ ਸਿੱਖਣ ਨੂੰ ਮਿਲਿਆ ਫੇਰ ਮੇਰੇ ਮੈਂ ਚੋਣ ਲੜਿਆ 12 ਚ ਪੀਪਲ ਪਾਰਟੀ ਵੱਲੋਂ ਉਹ ਫਰਗੀ ਪਾਰਟੀ ਬੁਰੀ ਹਾਲ ਹੋ ਗਿਆ ਪਾਰਟੀ ਦਾ 12 ਚ ਮੇਰੇ ਗੋਲੀਆਂ ਲੱਗੀਆਂ ਗੋਲੀਆਂ ਲੱਗਣ ਤੋਂ ਬਾਅਦ ਮੈਂ ਉਹਮੇ ਲੱਗੇ ਜੀ ਉਹ ਪਿੰਡ 'ਚ ਨਾ ਮੇਰਾ ਮੇਰੀ ਮੁੰਡੇ ਨਾਲ ਕਿਸੇ ਨਾਲ ਲੱਗਦੀ ਸੀ ਪਹਿਲਾਂ ਮੇਰਾ ਮਿੱਤਰ ਸੀ ਉਹ গুরু ਮਿਲ ਗਿਆ ਮਿੱਤਰਤਾ ਦੇ ਕੋਲੋਂ ਵੀ ਸੁਣ ਮ ਸੁਣਾ ਕਿਵੇਂ ਹੋਇਆ ਉਹ ਨਾਲ ਕਮ ਮੈਂ ਕਾਲਜ ਪੜਦਾ ਜੂ ਮੇਰੇ ਨਾਲ ਜਾਂਦਾ ਸੀ ਉਹਨੇ ਕਿਸੇ ਕੁੜੀ ਨੂੰ ਕੁਝ ਗਲਤ ਬੋਲਦਾ ਉਤੋਂ ਮੈਨੂੰ ਮਤਲਬ ਕਿ ਉਤੋਂ ਝਾੜਿਆ ਹਨਾ ਵੀ ਤੇਰੀ ਗਲਤ ਗੱਲ ਆ ਉਤੋਂ ਮੇਰੇ ਨਾਲ ਪਿੱਛੇ हट ਗਿਆ ਮੇਰੇ ਵਿਰੋਧੀਆਂ ਨੇ ਕਿਸੇ ਦੇ ਖਿਲਾਫ ਅਸੀਂ ਗਵਾਹੀ ਦਿੱਤੀ ਸਾਡੇ ਪਿੰਡੋਂ ਨਾ ਕੁਈ ਮੁੰਡਾ ਸਾਡੇ ਪਿੰਡ ਦਾ ਪਰੌਣਾ ਮਾਰਦਾ ਸੀ। ਉਹ ਮੁੰਡਾ ਜਿਹੜਾ ਮਾਸਟਰ ਲੱਗਿਆ ਸੀਗਾ ਤੇ ਉੱਥੋਂ ਉਹਨਾਂ ਨੇ ਚੱਕਿਆ ਬੰਦਿਆਂ ਨੇ ਚੱਕ ਕੇ ਤੇ ਮਾਰਦਾ। ਉਹ ਮੇਰੇ ਪਿੰਡ ਦੇ ਜਿਹੜੀ ਕੁੜੀ ਸੀ ਉਹ ਕਿਸੇ ਮੁੰਡੇ ਦੀ ਉਹ ਮੇਰੇ ਪਿੰਡ ਵਾਲੀ ਕੁੜੀ ਨਾਲ ਗੱਲਬਾਤ ਸੀ। ਉਹਨੇ ਉਹ ਮਾਰਦਾ ਮੁੰਡਾ ਚੱਲ। ਉਹ ਮੁੰਡਾ ਮਾਰਿਆ ਤੇ ਉਦੋਂ ਬਾਅਦ ਅਸੀਂ ਅਸੀਂ ਉਹ ਸਾਰਾ ਮਸਲੇ 'ਚ ਰਹੇ ਵਿੱਚ ਅਸੀਂ ਉਹ ਅਸੀਂ ਉਸ ਕੇਸ 'ਚ ਗਵਾਹ ਬਣ ਗਏ। ਜਿਹੜਾ ਮੁੰਡਾ ਮਾਰਿਆ ਜਿਨ੍ਹਾਂ ਨੇ ਮਾਰੇ ਉਹਨੇ ਖਿਲਾਫ ਉਹ ਸਾਡੇ ਉਲਟ ਹੋ ਗਏ ਉਹਨਾਂ ਨੇ ਸਾਡੇ ਪਿੰਡ ਵਾਲਾ ਮੁੰਡੇ ਨੂੰ ਖਸਾਇਆ ਖਸਾ ਕੇ ਗੋਲੀਆਂ ਨਾਲ ਵਾਰ ਚਲੋ ਉਸ ਤੋਂ ਬਾਅਦ ਗੋਲੀਆਂ ਵੱਜਣ ਤੋਂ ਬਾਅਦ ਮੈਂ ਹਸਪਤਾਲ ਚ ਰਹਿ ਗਿਆ ਹਸਪਤਾਲ ਤੋਂ ਬਾਅਦ ਢੇੜੇ ਕਿਹ ਮਹੀਨੇ ਬਾਅਦ ਮੈਂ ਠੀਕ ਹੋ ਗਿਆ ਮੈਂ ਵਾਪਸ ਆ ਗਿਆ ਥੋੜਾ ਥੋੜਾ ਮੈਨੂੰ ਜ਼ਿੰਦਗੀ ਦੀ ਸਮਝ ਪੈਣ ਲੱਗੀ ਕਿ ਯਾਰਾ ਮਤਲਬ ਕਿ ਕੁਝ ਵੀ ਨਹੀਂ ਸੀਗਾ 2 ਮਿੰਟ ਦਾ ਹੀ ਕੰਮ ਸੀ ਮਰ ਗਿਆ ਸੀ ਜੇ ਉਹ ਮੇਰੇ ਗੋਲੀਆਂ ਵੱਜਦੀਆਂ ਨਾ ਤੇ ਮੈਂ ਅ ਡਬਲ ਮੰਜ਼ਲ ਬਿਲਡਿੰਗ ਸੀਗੀ ਮੈਂ ਤਾਹਾਂ ਪ੍ਰੈਕਟਿਸ ਕਰਦਾ ਜਿਮ ਸੀਗਾ ਉੱਥੇ ਮੇਰੇ ਇੱਥੇ ਗੋਲੀ ਵੱਜਦੀ ਐ ਇੱਥੇ ਬੈਕ ਤੇ ਵੱਜਦੀ ਇਥੇ ਮੈਂ ਡਿੱਗਿਆ ਤੇ ਮੈਂ ਡੇਗਪੇ ਮੈਂ ਦਰਵਾਹ ਬਹੁਤ ਸੀ ਮੁੱਟ ਕੇ ਖੜਾ ਹੋ ਗਿਆ ਖੜਾ ਹੋ ਕੇ ਤੇ ਮੈਂ ਪੌੜੀਆਂ ਉਤਰਿਆ ਥੱਲੇ ਤਾਂ ਮੇਰੇ ਇੱਕ ਜੱਕਦਮ ਖਿਆਲ ਆਇਆ ਮਨ ਚ ਮੈਂ ਕਿਹਾ ਯਾਰ ਵੀਰ ਨਾਲ ਰੌਲਾ ਕੋਈ ਨਹੀਂ ਸੀ ਨਾ ਆਪ ਨੂੰ ਬਿਨਾਂ ਗੱਲ ਤੋਂ ਮਾਰ ਮਨੇ ਤੁਮ ਐਕ ਧਾਰ ਪੈ ਰਹੀ ਸੀ ਕੂਨ ਦੀ ਮਰਾਤ ਅੰਦਰ ਤੇ ਮੈਂ ਦੋ ਕੋੜੀਆਂ ਥੱਲੇ ਹੋਰ ਆਇਆ ਤੇ ਮੇਰੇ ਕੁਦਰਤੀ ਜੀ ਨੂੰ ਆਪਾਂ ਕਹਿੰਦੇ ਆ ਆਤਮਾ ਦੀ ਆਵਾਜ਼ ਆ ਉਹ ਆਵਾਜ਼ ਆਈ ਕਿ ਯਾਰ ਤੂੰ ਮਰਦਾ ਜੀ ਤਾਂ ਮੈਂ ਉਥੋਂ ਤੁਰ ਕੇ ਆਦੇ ਘਰੇ ਵਾਗਿਆ ਕਾਫੀ ਬਾਟ ਮੇਰਾ ਘੱਟ ਸੀ ਬਾਰ ਬਾਰ ਸੁਣਦਾ ਚਲੋ ਮੈਂ ਦਾਖਲ ਰਿਹਾ ਦਾਖਲ ਆ ਕਿ ਮੈਂ ਠੀਕ ਹੋ ਕੇ ਫੇਰ ਵਾਪਸ ਆਇਆ ਫਿਰ ਮੇਰੇ ਦਿਮਾਗ ਦੇ ਵਿੱਚ ਆਇਆ ਮੈਂ ਯਾਰ ਕਿ ਖਾਮਖਾ ਜ਼ਿੰਦਗੀ ਜਿਹੜੀ ਉਹ ਚਲੇ ਗਈ ਸੀ ਸਾਲ ਬਾਅਦ ਮੇਰੇ ਫੇਰ ਗੋਲੀਆਂ ਵੱਜ ਗਈਆਂ ਇੱਕ ਸਾਲ ਬਾਅਦ ਉਸੇ ਦਿਨ ਇਹ 13 ਮਈ 2012 ਦੀ ਘਟਨਾ ਪਹਿਲੀ ਜਿਹੜੀ ਮੇਰੇ ਗੋਲੀਆਂ ਵੱਜੀਆਂ ਅਗਲੀ 16 ਮਈ 2013 ਇੱਕ ਸਾਲ ਬਾਅਦ ਮੇਰੇ ਦੁਆਰੇ ਫੇਰ ਹਮਲਾ ਹੋ ਗਿਆ ਉਦੋਂ ਮੇਰੇ ਪੰਜ ਗੋਲੀਆਂ ਵੱਜ ਗਈਆਂ ਸੀ ਢਿੱਡ ਤੇ ਇੱਕ ਹੋਰ ਸਾਰੇ ਤੇ ਮੇਰੇ ਨਾਲ ਇੱਕ ਮੁੰਡਾ ਮਰ ਗਿਆ ਸੀ ਦੋ ਮੁੰਡੇ ਨਾਲ ਫੋਰ ਮੇਰੇ ਫਟੜ ਹੋ ਗਏ ਫਿਰ ਚਲੋ ਮੈਨੂੰ ਕੁਦਰਤ ਨੇ ਮੈਨੂੰ ਫੇਰ ਬਚਾਇਆ ਕੁਦਰਤ ਕਿਵੇਂ ਬਚਾਉਂਦੀ ਆ ਇਹ ਸੁਣਨਾ ਦੱਸਣੀ ਚਾਹੁੰਦਾ ਗੱਲ ਜਦੋਂ ਮੈਂ ਬੋਟਾਂ ਨੂੰ ਜਿਵੇਂ ਮੈਂ ਖੜਾ ਸਟੇਜ ਤੇ ਮੈਂ ਬਹੁਤ ਬੋਲ ਰਿਹਾ ਆ ਇਧਰਲੇ ਪਾਸੇ ਮੇਰੀ ਗੱਡੀ ਖੜੀ ਆ ਉਹ ਬੰਦੇ ਐ ਮਗਰੋਂ ਆਉਂਦੇ ਆ ਮੋੜ ਦੇ ਉੱਤੋਂ ਮੈਂ ਉੱਤਰ ਕੇ ਸਟੇਜ ਤੋਂ ਗੱਡੀ 'ਚ ਬੈਠਣਾ ਮੇਰੇ ਆ ਕੇ ਗੋਲੀਆਂ ਮਾਰਦਿਆਂ ਸ਼ੁਰੂ ਕਰ ਦਿੰਦੇ। ਮੈਨੂੰ ਨਹੀਂ ਪਤਾ ਲੱਗਦਾ ਜੱਖਦਮ ਕੀ ਹੁੰਦਾ। ਮੈਂ ਮੇਰੇ ਇੱਥੇ ਗਿੱਟੇ 'ਚ ਗੋਲੀ ਲੱਗੀ ਹੋਈ ਹੈ। ਆਰ-ਪਾਰ ਮੇਰਾ ਪੈਰ ਇੱਥੋਂ ਸਾਰਾ ਪਾੜ ਜਾਂਦਾ। ਮੈਂ ਥੱਲੇ ਡਿੱਗ ਪੈਣਾ। ਥੱਲੇ ਡਿੱਗਦੇ ਤੋਂ ਬਾਅਦ ਮੈਂ ਕੋਸ਼ਿਸ਼ ਕਰਦਾ ਕਿ ਗੱਡੀ 'ਚ ਰਾਈਫਲ ਪਈ ਆ। ਮੇਰਾ ਹੱਥ ਤੱਕ ਪਹੁੰਚਦੀ। ਮੈਂ ਉੱਠਿਆ ਨਹੀਂ ਆ। ਮੇਰਾ ਪੈਰ ਜਮਾ ਲੰਕ ਜਾਂਦਾ। ਦੇ ਨਾਲ ਦਾ ਮੁੰਡਾ ਗੱਡੀ ਚ ਰਾਈਫਲ ਕੱਢ ਕੇ ਉਹਨਾਂ ਨੇ ਮਾਰਨੀ ਕੋਸ਼ਿਸ਼ ਕਰਦਾ ਉਹ ਖਾਲੀ ਹੁੰਦੀ ਐ ਰਾਈਫਲ ਉਹ ਮਾਰਨ ਵਾਲੇ ਬੰਦੇ 15 16 ਬੰਦੇ ਸੀ ਉਹਨਾਂ ਨੇ ਉਹ ਮੇਰੇ ਨਾਲ ਦੇ ਮੁੰਡੇ ਦੇ ਗੋਲੀਆਂ ਮਾਰਤੀਆਂ ਉਹ ਸਾਰਾ ਇੱਕ ਸਾੜਾ 100 150 ਗੋਲੀਆਂ ਦੇ ਮੁੰਡਾ ਜਮਾ ਸ਼ਾਨ ਨਹੀਂ ਕਰਦਾ ਉਹਨ ਮਾਰ ਕੇ ਸਿੱਟ ਜਾਂਦੇ ਮੈਂ ਉੱਥੋਂ ਮਤਲਬ ਕਿ ਮੈਂ ਦੇਖਦਾ ਮੈਂ ਉੱਥੇ ਨਹੀਂ ਜਾਂਦਾ ਹਨਾ ਗੂਣੀਆਂ ਤੇ ਹੋ ਕੇ ਇੱਕ ਕੰਧ ਨਾਲ ਛੁੱਟੀ ਧਰਮਸ਼ਾਲਾ ਦੀ ਏਡੀ ਜਿਵੇਂ ਆ ਆ ਨਾਲ ਹੀ ਆਪਣੇ ਪੈਪ ਐਡੀਕ ਦੂਗਾ ਮੈਂ ਐ ਨਾਲ ਆ ਕੇ ਉਹਦੇ ਲੱਗ ਜਾਂਦਾ ਉਹ ਬੰਦੇ ਮੈਨੂੰ ਸੁਣੀ ਜਾਂਦੇ ਆ ਉਵੇਂ ਕਹਿੰਦੇ ਆ ਲੱਖੇ ਨੂੰ ਚੰਗੀ ਤਰ੍ਹਾਂ ਹੋਰ ਮਾਰੋ ਚਾਰ ਗੋਲੀਆਂ ਦੇ ਉਹ ਉਧਰ ਮਰੇ ਮੇਰੇ ਨਹੀਂ ਮੁੜ ਕੇ ਆਉਂਦੇ ਕਿ ਬੈਂਡ ਲੰਗ ਜਾਂਦੇ ਆ ਸਕੂਲ ਬੈਂਡ ਔਰ ਇਹ ਤੋੜਦਾ ਉਹ ਮੇਰੇ ਨਹੀਂ ਆਉਂਦੇ ਮੈਂ ਉੱਥੇ ਹੁੰਦਾ ਨਹੀਂ ਮੈਂ ਨਾਲ ਹੀ ਪਿਆ ਹੁੰਦਾ ਕੰਧ ਦੇ ਉਹ ਕਹਿੰਦੇ ਆ ਉਹ ਤਾਂ ਬੈਂਡ ਤੇ ਚੜ ਗਿਆ ਉਹ ਬੈਨ ਮਗਰ ਕੋਸ਼ਿਸ਼ ਕਰਦੇ ਨੇ ਉਹਨੂੰ ਮੈਨ ਅੱਗੇ ਲੱਗ ਜਾਂਦੀ ਉਹ ਤੋਂ ਬਾਅਦ ਇੱਕ ਬੰਦਾ ਆਉਂਦਾ ਖੇਤਾਂ ਚੋਂ ਲਲਕਰਾ ਮਾਰਦਾ ਆ ਕੇ ਬਾਕੀ ਸਾਰੇ ਜਿਹੜੇ ਸੁਣਨ ਵਾਲੇ ਹੁੰਦੇ ਬੱਟ ਬੈਠੇ ਉਹ ਸਾਰੇ ਭੱਜ ਪੁੱਜ ਜਾਂਦੇ ਤੇ ਉਹ ਮੈਨੂੰ ਆ ਕੇ ਉਹ ਚੱਕਦਾ ਬੰਦਾ ਨੇ ਸਹਾਇਤ ਕਰਨ ਲੱਗੇ ਦੇ ਘਰੇ ਲੈ ਜਾਂਦਾ ਉੱਥੋਂ ਮੈਨੂੰ ਫੇਰ ਚੱਕਿਆ ਚੱਕ ਲੈ ਜਾ ਕੇ ਦਾਖਲ ਕੀਤਾ ਜਾਂਦਾ ਹਸਪਤਾਲ ਦੇ ਵਿੱਚ ਤੇ ਚਲੋ ਉਸ ਤੋਂ ਬਾਅਦ ਮੈਂ ਠੀਕ ਹੋਣਾ ਠੀਕ ਹੋਣ ਤੋਂ ਬਾਅਦ ਮੈਂ ਫੇਰ ਦੁਬਾਰੇ ਚੜੇ ਆਉਨਾ ਫਿਰ ਸਭ ਤੋਂ ਇੱਕ ਕਤਲ ਹੋ ਜਾਂਦਾ ਚੈਰੀ ਚ 2014 14 ਇਹ 16 ਨਹੀਂ ਨਹੀਂ 15 15 15 15 ਜੋ ਕਤਲ ਕਿਵੇਂ ਹੁੰਦਾ ਉਹ ਵੀ ਸਾਡਾ ਮਿੱਤਰ ਸੀ ਜਿਹੜਾ ਮਰਿਆ ਵੀ ਲੀਡਰ ਕਿਵੇਂ ਮੈਂ ਕਹਿੰਦਾ ਵਰਤਦੇ ਆ ਬੰਦਿਆਂ ਨੂੰ ਕਿਵੇਂ ਅਕਸਾਉਂਦੇ ਨੇ ਜਾਂ ਕਿਵੇਂ ਮਰਵਾ ਦਿੰਦੇ ਨੇ ਅਸੀਂ ਵੋਟਾਂ ਸੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਆ ਨਗਰ ਨਿਗਮ ਦੀਆਂ ਸਪੈਲਟੀਆਂ ਰਾਮਪਰੇ ਖੂਰ ਕਈ ਪਿੰਡਾਂ ਦੀਆਂ ਸੀ ਉਹ ਮੇਰਾ ਮਿੱਤਰ ਸੀ ਜਿਹੜਾ ਮਰਿਆ ਮੁੰਡਾ ਉਹਨੂੰ ਮਲੂਕੇ ਅਰਗਿਆਂ ਨੇ ਚੱਕਤਾ ਆਗਸਤਾ ਵੀ ਤੈਨੂੰ ਅਸੀਂ ਯੂਨੀਅਨ ਦਾ ਪ੍ਰਧਾਨ ਬਣਾ ਦੇਾਂਗੇ ਜਾਂ ਹੋਰ ਕਰ ਦਾਂਗੇ ਤੇ ਮੈਂ ਉਥੋਂ ਮੈਂ ਘਰੇ ਸੀ ਆਪ ਦੇ ਘਰੋਂ ਇੱਕ ਮੁੰਡਾ ਸਾਡੇ ਨਾਲ ਦਾ ਕਿਸੇ ਮਹਰਾਜ ਦੇ ਬੰਦਿਆਂ ਦਾ ਕਾਜ ਭਰਾਉਣਾ ਆ ਜਾਂਦਾ ਉਹ ਬੋਲਡ ਯਾਰ ਮੁੰਡਾ ਲੈਣਾ ਮਰਦਾ ਮੁੰਡਾ ਉਹ ਉਹਨੂੰ ਕਿਤੇ ਉਹ ਕਾਜ ਕੂਜ ਪਾੜ ਦਿੰਦਾ ਫੜ ਕੇ ਗਲ ਕੋਲ ਫੜ ਕੇ ਉਹਦਾ ਧੱਕੇ ਧੁੱਕੇ ਮਾਰਦਾ ਉਹ ਮੈਨੂੰ ਫੋਨ ਕਰਦਾ ਮੁੰਡਾ ਨਾ ਗੱਗੂ ਸੀ ਕਹਿੰਦਾ ਭਾਈ ਯਾਰ ਬੋਲਡ ਹੀ ਧੱਕੇ ਮਾਰ ਗਏ ਮੈਨੂੰ ਮੈਂ ਜੇ ਯਾਰ ਕੋਈ ਨਹੀਂ ਮੈਂ ਆਉਣਾ ਅਜੀ ਪ੍ਰਕਾਰ ਦੀ ਟੂਰਨਾਮੈਂਟ ਤੇ ਜਾਣਾ ਮੈਂ ਮੈਂ ਸਮਝਾ ਦਿੰਦਾ ਪਰ ਉੱਥੋਂ ਮੈਂ ਆਉਣਾ ਮੇਰੇ ਨਾਲ ਦੋ ਮੇਰੇ ਚਾਚੇ ਦੇ ਪੁੱਤ ਆ ਨਾਲੇ ਮੁੰਡੇ ਮੇਰੇ ਨਾਲ ਜਗਪੁਰ ਦੇ ਇਕ ਮੁੰਡਾ ਭਾਈ ਰੁੱਪੇ ਤੋਂ ਇਹ ਕਾਲਜ ਹੁੰਦੇ ਆ ਇਹ ਉੱਥੋਂ ਆ ਜਾਂਦੇ ਆ ਕਹਿੰਦੇ ਬਾਈ ਕਿੱਥੇ ਆ ਮੈਂ ਯਾਰ ਆਪਾਂ ਮੈਂ ਫੂਲ ਆ ਗਿਆ ਰਹੀ ਜੇ ਤੁਸੀਂ ਆ ਜਾਓ ਆਪਾਂ ਵਰਗਾੜੀ ਚੱਲਣਾ ਉੱਥੇ ਜਾ ਕੇ ਇਹਨੂੰ ਮੈਂ ਤਾਂ ਮੈਨੂੰ ਤਾਂ ਆਸੀ ਮੈਂ ਆਪਣਾ ਮਿੱਤਰ ਰਿਹਾ ਚਲੋ ਕੀ ਹੋ ਗਿਆ ਬੋਲਣੋਂ हट ਗਿਆ ਮੈਂ ਉਹਨੂੰ ਸਮਝਾਉਣਾ ਮੈਂ ਕਿਹਾ ਯਾਰ ਬੋਲਦੀ ਵੀ ਕਾਜ ਕਿਉਂ ਪਾੜੀ ਜਾਂਦੇ ਆ ਹਨਾ ਵੋਟਾਂ ਪੈ ਜਾਣ ਤੋਂ ਜਿੱਤ ਹਾਰ ਲੋਕਾਂ ਨੇ ਕਰਾ ਦੇਣੀ ਆ ਲੋਕਤਾਂਤਰ ਉਧਾਰ ਬੰਦੇ ਨੂੰ ਅਧਿਕਾਰ ਆ ਕਾਜ ਭਰਨ ਦਾ ਸੌਣ ਕਰੀ ਚਲੋ ਕਹਿੰਦਾ ਨਹੀਂ ਇਹਨਾਂ ਜਦਨ ਲੱਗ ਜਾਂਦਾ ਬਸ ਇਹਨਾਂ ਸਮਝਾਉਣਾ ਉਹਨੂੰ ਪੂਰ ਤਸਵੀਰ ਤੁਸੀਂ ਦੇਖੀ ਹੋਣੀ ਆ ਕਾਫੀ ਲੰਮੀ ਜੀ ਦੇਖੀ ਜੀ ਤਸਵੀਰਦਾਰ ਦੇ ਕੋਲੇ ਅਸੀਂ ਖੜੇ ਆ ਤੇ ਉੱਤੋਂ ਮੇਰੇ ਨਾਲ ਬਹਿਸ ਦਾ ਬਹਿਸ ਦਾ ਬਹਿਸ ਦਾ ਹੋ ਕਚੇਰੀ ਦੇ ਬਾਹਰ ਚੱਲਦਾ ਉੱਥੇ ਅਸੀਂ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋ ਜਾਂਦੇ ਉਹਦੇ ਨਾਲ ਬੰਦੇ ਬਹੁਤ ਹੁੰਦੇ ਆ ਅਕਾਲੀ ਦਲ ਦੇ ਸਾਰੇ ਬੰਦੇ ਕਾਜ ਭਰਨ ਆਏ ਨੇ ਉਹਨੂੰ ਇਹ ਹੁੰਦਾ ਵੀ ਯਾਰੇ ਬੰਦੇ ਸਾਰੇ ਮੇਰੇ ਨਾਲ ਉੱਥੇ ਕੋਈ ਵੀ ਲੱਗਦਾ ਨਾਲ ਇੱਕ ਇੱਕ ਦੋ ਜਣੇ ਲੱਗਦੇ ਆ ਅਸੀਂ ਪੰਜ ਛੇ ਜਣੇ ਹੋ ਜੇ ਲੜਾਈ ਹੁੰਦੀ ਹੈ ਲੜਾਈ ਦੇ ਵਿੱਚ ਉਹਦੀ ਪੱਗ ਵੀ ਲੈ ਜਾਂਦੀ ਹੈ ਉਹ ਮੇਰੇ ਮਾਰਦਾ ਮੈਂ ਉਹਦੇ ਮਾਰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਅਸੀਂ ਮੁੜਦ ਲੱਗਦੇ ਆ ਉੱਥੇ ਮੁੜਦ ਲੱਗਦੇ ਆ ਤੇ ਇੱਕ ਮੇਰੇ ਨਾਲ ਮੁੰਡਾ ਭਾਈ ਰੂਪੇ ਦਾ ਛੋਟੀ ਉਮਰ ਦਾ ਹੀ ਮੁੰਡਾ 20 ਸਾਲ ਦੀ ਉਮਰ ਦਾ ਉਹ ਨਾ ਉਹਨੂੰ ਇਹ ਕਹਿ ਲਦਾ ਬੈਠਦਾ ਮੁੰਡਾ ਇਹਦਾ ਗੋਲਡ ਹੀ ਹੁੰਦਾ ਕਹਿੰਦਾ ਯਾਰ ਐਵੇਂ ਲੋਹਾ ਚੱਕੀ ਫਿਰਦੇ ਹੋ ਜੇ ਪਿਓ ਦੇ ਆ ਤਾਂ ਮਾਰੋ ਨਹੀਂ ਮੈਨੂੰ ਫੜਾਓ ਮੈਂ ਮਾਰਦਾ ਉਹ ਮੁੰਡੇ ਕੋਲ ਪਿਸਤੌਲ ਹੁੰਦਾ। ਉਹ ਗੋਲੀ ਉਹਦੇ ਹਿੱਕ 'ਚ ਗੋਲੀ ਮਾਰਦਾ। ਹਿੱਕ 'ਚ ਗੋਲੀ ਮਾਰਦਾ ਤੇ ਉਹ ਬੰਦਾ ਮੁੰਡਾ ਜਿਹੜਾ ਗੋਲਡੀਓ ਪਿੱਛੇ ਜਾ ਡਿੱਗਦਾ। ਹੁਣ ਸੜੀ ਹੁੰਦੀ ਆ ਸਾਹਮਣੇ ਪੁਲਿਸ ਸਾਡੇ ਨਹੀਂ ਭੱਜ ਲੈਂਦੀ ਆ ਅਸੀਂ ਭੱਜ ਕੇ ਗੱਡੀ 'ਚ ਬਹਿ ਕੇ ਉੱਥੇ ਭੱਜਦੇ। ਉਹ ਜਿਹੜਾ ਬੰਦਾ ਮਰਿਆ ਮੁੰਡਾ। ਉਹਦੇ ਤਿੰਨ ਕੁੜੀਆਂ, ਦੋ ਕੁੜੀਆਂ ਪਹਿਲਾਂ ਸੀ। ਛੋਟੀਆਂ ਛੋਟੀਆਂ। ਇੱਕ ਉਹਦੀ ਮੌਤ ਤੋਂ ਬਾਅਦ ਉਹਦੀ ਮੌਤ ਨੇ ਵੀ ਮੈਨੂੰ ਇੰਨਾ ਝੋੜਤਾ ਮੈਂ ਕਿਹਾ ਯਾਰ ਇਹ ਬੰਦਾ ਇੱਕ ਨੌਜਵਾਨ 26-27 ਸਾਲ ਦੀ ਉਹਦੇ ਘਰ ਵਾਲੀ ਵਿਧਵਾ ਹੋ ਛੋਟੀਆਂ-ਛੋਟੀਆਂ ਜਵਾਬ ਕੜੀਆਂ ਉਹਦੀਆਂ ਜਿਹੜੀਆਂ ਟਿੱਖਾ ਨੇ ਉਹਦੀ ਮਤਲਬ ਕਿ ਮੌਤ ਤੋਂ ਬਾਅਦ ਜਨਮ ਰੈਂਦੀ ਹੈ ਤੇ ਉਹਨਾਂ ਦਾ ਜਿਹੜਾ ਬਾਪ ਦਾ ਪਿਓ ਦਾ ਸਾਆ ਸੀ ਉਹ ਉੱਠ ਗਿਆ ਸਰ ਤੋਂ ਚਲੋ ਮੈਂ ਫੜਿਆ ਜਾਣਾ ਮਹੀਨੇ ਬਾਅਦ ਬਰੂਕੇ ਰਕੇ ਮੈਨੂੰ ਮੇਨ ਪਾ ਦਿੰਦੇ ਆ 5-6 ਬੰਦੇ ਹੀ ਲੜਨ ਵਾਲੇ ਉਹਨਾਂ ਨੂੰ ਪਾ ਦਿੰਦੇ ਆ ਫਿਰ ਜਿਹੜੇ ਵਿਰੋਧੀ ਹੁੰਦੇ ਉਹਨਾਂ ਦੇ ਕਾਂਗਰਸੀ ਉਹਨਾਂ ਨੂੰ ਚੱਕ ਕੇ ਮਲੂਕਾ 13 ਬੰਦਿਆਂ ਨੂੰ ਫਸਾ ਦਿੰਦਾ ਪਿੰਡ ਸਰਪੰਚ ਵੀ ਨੇਰ ਕੇ ਮਹਾਰਾਜ ਤੋਂ ਹੋਰ ਕਈ ਬੰਦੇ ਇਸ ਤਰ੍ਹਾਂ ਉਹ ਪਾ ਕੇ ਪਾ ਦਿੰਦੇ ਉਸ ਵਾਰ ਇਹ ਚਲੋ ਅੰਦਰ ਚਲੇ ਜਾਂਦੇ ਆ ਅੰਦਰ ਤੋਂ ਮੈਂ ਫੜਨ ਤੋਂ ਬਾਅਦ ਫਿਰ ਉਹ ਉਹ ਬਹੁਤ ਸੱਟ ਇੱਕ ਮਨ ਨੂੰ ਲੱਗਦੀ ਆ ਕਿ ਯਾਰ ਕਿਉਂਕਿ ਜਿਹਦਾ ਮਰਦਾ ਪਤਾ ਉਹਨੂੰ ਲੱਗਦਾ ਇਹ ਬਹੁਤ ਵੱਡਾ ਆਪਾਂ ਪਹਿਲਾਂ ਗੱਲ ਕਰਕੇ ਅੱਡੇ ਆ ਕਿ ਇਵੇਂ ਨਸ਼ਿਆਂ ਨਾਲ ਸਾਡੀ ਜਵਾਨੀ ਮਰ ਰਹੀ ਹੈ ਜਿਹੜੀ ਮਾਂ ਦਾ ਪੁੱਤ ਮਰਦਾ ਨਾ ਅਸਲ ਦੁੱਖ ਉਹਨੂੰ ਹੁੰਦਾ ਲੋਕਾਂ ਵਾਲੇ ਦਾ ਤਮਾਸ਼ਾ ਹੁੰਦਾ ਹੈ ਰਿਸ਼ਤੇਦਾਰ ਹਫ਼ਤੇ ਦਹਾਦਨਾ ਬਾਅਦ ਮਹੀਨੇ ਬਾਅਦ ਭੁੱਲ ਜਾਂਦੇ ਆ ਭੈਣ ਭਾਈ ਵੀ ਭੁੱਲ ਜਾਂਦੇ ਆ ਅਸਲ ਮਰਨ ਵਾਲੇ ਦੀ ਮਾਂ ਤੇ ਉਹਦੇ ਚਾਹੇ ਘਰ ਵਾਲੀ ਆ ਉਹਨੂੰ ਦੁੱਖ ਨਹੀਂ ਸਾਰੀ ਉਮਰ ਜਾਂਦਾ ਚਲੋ ਉਹ ਪਰ ਮੈਨੂੰ ਉਥੋਂ ਕਰਾਜੀਨਾਮਾ ਹੁੰਦਾ ਸਾਡਾ ਉਸ ਪਰਿਵਾਰ ਦੇ ਨਾਲ ਰਾਜੀਨਾਮੇ ਤੋਂ ਬਾਅਦ ਮੈਂ ਫੇਰ ਘਰੇ ਆ ਜਾਂਦਾ ਪੜਨ ਦਾ ਜਿਹੜਾ ਮੈਂ ਕਿਹਾ ਕਿ ਪੜਨ ਦਾ ਸ਼ੌਕ ਮੈਨੂੰ ਸ਼ੁਰੂ ਤੋਂ ਰਿਆ ਕਿਤਾਬਾਂ ਪੜ੍ਹਨ ਦੇ ਨਾਲ ਵੀ ਮੇਰੀ ਜ਼ਿੰਦਗੀ ਜਿਹੜੀ ਕਾਫੀ ਬਦਲੀ ਆ ਤੇ ਮੈਂ ਗੱਲ ਕਰਦਾ ਸੀ ਕਿ ਲੀਡਰ ਕਿਵੇਂ ਬਰਤਦੇ ਆ ਸਾਡੀ ਜਵਾਨੀ ਨੂੰ ਉਹ ਮੁੰਡੇ ਦੀ ਮੌਤ ਹੁੰਦੀ ਆ ਅਮਰੂਕਾ ਦੇ ਭੋਗ ਤੇ ਬੋਲਦਾ ਕਿ ਲੱਖੇ ਨੂੰ ਅਸੀਂ ਸਜ਼ਾ ਕਰਾਵਾਂਗੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ 5 ਲੱਖ ਰੁਪਈਆ ਬੋਲ ਕੇ ਜਾਂਦਾ ਨੌਕਰੀ ਬੋਲ ਕੇ ਜਾਂਦਾ 5 ਪੈਸੇ ਨੂੰ ਤੁਮਾਦ ਹੁੰਦਾ ਉਹਨਾਂ ਨੂੰ ਨੌਕਰੀ ਦਾ ਘੇੜੇ ਦੇਣੀ ਸੀ ਫਿਰ ਜੇ ਮੀਨਿਆਵਾਰਨ ਰੁਕਕਾ ਮੈਂ ਦੇ ਇੱਕ ਮੁਕਸਰ ਬੰਦ ਸੀ ਮੇਰੇ ਕੋਲ ਬੰਦੇ ਭੇਜਦੇ ਨੇ ਸ਼ੁਰੂ ਕਰ ਦਿੰਦਾ ਕਿ ਤੂੰ ਜਿਹੜਾ ਆ ਉਹਦਾ ਰਾਜੀਨਾਮਾ ਤੇਰਾ ਕਰਾ ਦਿੰਦੇ ਆ ਤੂੰ ਸਾਡੇ ਨਾਲ ਹੱਥ ਮਿਲਾਵਾ ਉਹ ਮੁੰਡਾ ਮਰਵਾਤਾ ਚੱਕ ਚਕਾ ਕੇ ਉਧਰ ਲਾਹਾ ਲੈ ਲਿਆ ਵੋਟਾਂ ਦੇ ਵਿੱਚ ਸਾਰੇ ਥਾਈ ਆਪਣੇ ਮਿਊਨਿਸਪੈਲਟੀ ਦੇ ਪ੍ਰਧਾਨ ਬਣਾ ਕੇ ਅੱਗੇ 17 ਦੀਆਂ ਵੋਟਾਂ ਆਉਂਦੀਆਂ ਸੀ ਉਹਨੂੰ ਇਹ ਸੀ ਮੈਂ ਇਧਰੋਂ ਕੰਮ ਲਵਾਂਗਾ ਲੱਖੇ ਨੂੰ ਵਰਤੂੰਗਾ ਤੇ ਹੁਣ ਮੈਂ ਰਾਜੀਨਾਮਾ ਕਰਾ ਕੇ ਇਹਨੂੰ ਬਾਗ ਇਹ ਚੱਕਰ ਤੁਸੀਂ ਤਾਂ ਸੌਖੇਵੇਂ ਸਲਕੇ ਵਾਲੇ ਸਾਡੇ ਤਾਂ ਕਿੰਨੇ ਕਤਲ ਹਲਕੇ ਦੇ ਵਿੱਚ ਇਸ ਇਸ ਤਰੀਕੇ ਦੇ ਨਾਲ ਹੋਏ ਕਿਸੇ ਨੂੰ ਦੂਜੇ ਨੂੰ ਦੂਜੇ ਦੇ ਖਿਲਾਫ ਉਕਸਾ ਕੇ ਭੜਕਾ ਕੇ ਉਹਦੇ ਖਿਲਾਫ ਗੱਲਾਂ ਬਾਤਾਂ ਕਰਕੇ ਬਰਵਾ ਦਿੰਦੇ ਸੀ ਜਾਂ ਜੇਲ੍ਹ ਸਤਾ ਦਿੰਦੇ ਸੀ ਬਹੁਤ ਘਾਣ ਸਾਡੇ ਲੋਕਾਂ ਦਾ ਇਸ ਤਰ੍ਹਾਂ ਛੋਟੇ ਦਾ ਲੀਡਰ ਮੈਨਾਂ ਦਾ ਨਰਮ ਨੇ ਪਤਾ ਨਹੀਂ ਛੋਟੇ ਹਲਕਾ ਹੀ ਇਹੋ ਜਿਹਾ ਹੈ ਥੋੜੇ ਹਲੇ ਇਹ ਜਾਂ ਮਾਹੌਲ ਨਹੀਂ ਸੋ ਐਡੀ ਕੁ ਮੇਰੀ ਛੋਟੀ ਜੀ ਕਹਾਣੀ ਤੇਰੇ ਤੋਂ ਪੁੱਛੀ ਤੇ ਮੈਂ ਸਪੱਸ਼ਟ